ਵੀ ਜਿਹੜੀਆਂ, ਕਿਉਂਕਿ ਜਦੋਂ ਚੋਣਾਂ ਹੋ ਰਹੀਆਂ ਆ ਤੇ ਸਾਰੇ ਸਾਥੀਆਂ ਦਾ ਜਾਂ ਜਿਸ ਸੁਸਾਇਟੀ 'ਚ ਅਸੀਂ ਰਹਿੰਦੇ ਹਾਂ ਲੋਕਾਂ ਦਾ, ਸਾਰਿਆਂ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਲਗਾਤਾਰ ਜਿਹੜੀਆਂ ਨੀਤੀਆਂ ਆ ਉਹਨਾਂ ਨੂੰ ਸਮਝਿਆ ਜਾਵੇ। ਪਰ ਜਿਸ ਸੁਸਾਇਟੀ 'ਚ ਅਸੀਂ ਰਹਿੰਦੇ ਹਾਂ ਉਹਦੇ ਵਿੱਚ ਲਗਾਤਾਰ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਆ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਇਸ ਕਰਕੇ ਇਹਦਾ ਸਿੱਟਾ ਇਹ ਨਿਕਲਦਾ ਵੀ ਜਿਹੜੀਆਂ ਪਾਰਟੀਆਂ ਸੱਤਾ 'ਚ ਆ ਕੇ ਲੋਕਾਂ ਦੇ ਖਿਲਾਫ ਨੀਤੀਆਂ ਵੀ ਬਣਾਉਂਦੀਆਂ ਆ ਤੇ ਉਹ ਲੋਕਾਂ ਦਾ ਸਮਰਥਨ ਵੀ ਲੈ ਜਾਂਦੀਆਂ ਔਰ ਲਗਾਤਾਰ ਸਮਰਥਨ ਲੈਂਦੀਆਂ। ਇਸ ਕਰਕੇ ਆਵਾਜ਼ ਕਲੀਅਰ ਹੈ? ਆਵਾਜ਼ ਨਹੀਂ ਕਲੀਅਰ। ਹੈਲੋ, ਆ ਰਹੀ ਵੀ ਆਵਾਜ਼ ਕਲੀਅਰ ਆ ਰਹੀ ਜੀ? ਇਸ ਕਰਕੇ ਜਿਹੜਾ ਹੁਣ ਸਾਡਾ ਪ੍ਰਚਾਰ ਹੈਗਾ ਉਹਦੇ ਵਿੱਚ ਲਗਾਤਾਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਨੂੰ ਜਿਹੜੀਆਂ ਵੀ ਪਾਰਟੀਆਂ, ਕਿਉਂਕਿ ਜ਼ਿਆਦਾਤਰ ਪਹਿਲਾਂ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਰਹੀ ਤੇ ਉਸ ਤੋਂ ਬਾਅਦ ਬੀਜੇਪੀ ਆ ਗਈ, ਔਰ ਬੀਜੇਪੀ ਜਿਹੜੀ ਆ ਕਾਂਗਰਸ ਤੇ ਕਾਂਗਰਸ ਆਪਣੇ ਆਪ ਨੂੰ ਇੱਦਾਂ ਪੇਸ਼ ਕਰਦੀ ਆ ਵੀ ਜਿਵੇਂ ਉਹ ਬੀਜੇਪੀ ਦੀ ਮੁੱਖ ਵਿਰੋਧੀ ਹੁੰਦੀ ਆ। ਪਰ ਜਦੋਂ ਤੁਸੀਂ ਗੌਰ ਦੇ ਨਾਲ ਦੇਖੋ ਤਾਂ ਦੋਨੇ ਹੀ ਤਰ੍ਹਾਂ ਦੀਆਂ ਪਾਰਟੀਆਂ ਇੱਕੋ ਜਿਹੀਆਂ ਨੀਤੀਆਂ ਲੈ ਕੇ ਆਉਂਦੀਆਂ, ਇੱਕੋ ਜਿਹੀਆਂ ਨੀਤੀਆਂ ਬਣਾਉਂਦੀਆਂ। ਜਿੱਥੇ ਜਦੋਂ ਮੈਂ ਗੌਰ ਨਾਲ ਸਮਝਿਆ ਸਾਰਾ ਕੁਝ, ਕਿਉਂਕਿ ਜਿੰਨੇ ਵੀ ਲੋਕ ਹੈਗੇ ਸਾਰੇ ਆਪਣੇ ਆਮ ਲੋਕ ਆ, ਆਪਾਂ ਦਲਿਤ ਬੈਕਵਰਡ ਕਲਾਸਾਂ ਜਾਂ ਆਮ ਕਲਾਸਾਂ ਵੀ ਕਹਿ ਦਿੰਦੇ ਆ, ਵੀ ਜਿਹੜੇ ਵੀ ਇਹ ਲੋਕ ਆ ਇਹ ਕਦੀ ਵੀ ਇਹ ਵੋਟ ਤਾਂ ਪਾਉਂਦੇ ਹੈਗੇ ਆ, ਪਰ ਕਦੀ ਵੀ ਜਿਹੜੀਆਂ ਸਰਕਾਰਾਂ ਆ ਉਹਨਾਂ ਦੀਆਂ ਨੀਤੀਆਂ ਨੂੰ ਪੜ੍ਹਦੇ ਨਹੀਂ ਹੈਗੇ ਵੀ ਆਖਰ ਨੀਤੀਆਂ ਕਿੱਦਾਂ ਬਣਾਈਆਂ ਜਾ ਰਹੀਆਂ। ਔਰ ਇਹਨਾਂ ਦਾ ਕੰਮ ਇੰਨਾ ਗੁੰਝਲਦਾਰ ਹੁੰਦਾ, ਇੰਨੀਆਂ ਗੁੰਝਲਦਾਰ ਢੰਗ ਦੇ ਨਾਲ। ਪਿੰਟੂ, ਇੱਕ ਪੱਖਾ ਬੰਦ ਕਰ। ਨਹੀਂ, ਪੱਖਾ ਤਾਂ ਬੰਦ ਹੀ ਆ, ਏਸੀ ਜਾਂ ਏਸੀ ਦਾ ਫੈਨ ਬੰਦ।
ਜਿਹੜੀਆਂ ਇਹ ਮਤਲਬ ਇੰਨੀਆਂ ਗੁੰਝਲਦਾਰ ਢੰਗ ਦੇ ਨਾਲ ਜਿਹੜੀਆਂ ਨੀਤੀਆਂ ਬਣਾਉਂਦੇ ਆ ਵੀ ਆਮ ਲੋਕਾਂ ਦੇ ਸਮਝ ਹੀ ਨਹੀਂ ਆਉਂਦੀਆਂ। ਜਿਸ ਤਰ੍ਹਾਂ ਮੈਂ ਗੌਰ ਨਾਲ ਦੇਖਿਆ ਵੀ ਜਿਹੜੀ ਕਾਂਗਰਸ ਆ ਤੇ ਬੀਜੇਪੀ ਆ, ਉਹ ਇੱਕ ਟਰੈਕ ਤੇ ਹੀ ਆ। ਈਵਨ ਕਿ ਬੀਜੇਪੀ ਜਿੱਥੇ ਅੱਜ ਪਹੁੰਚੀ ਆ, ਉਹ ਜੋ ਕਾਂਗਰਸ ਜਿਸ ਟਰੈਕ ਤੇ ਤੁਰੀ ਸੀਗੀ ਲੋਕਾਂ ਦੇ ਖਿਲਾਫ ਕੰਮ ਕਰਨ ਦੇ ਵਿੱਚ, ਉੱਥੇ ਹੀ ਉਸ ਨੂੰ ਹੀ ਬੀਜੇਪੀ ਨੇ ਅੱਗੇ ਵਧਾਇਆ ਆ। ਜਲੰਧਰ ਦੇ ਵਿੱਚ ਦੇਖੀਏ ਜਾਂ ਦੇਸ਼ ਵਿੱਚ ਦੇਖੀਏ ਤੇ ਲੋਕਾਂ ਨੇ ਜਿਹੜਾ ਜ਼ਿਆਦਾਤਰ ਸਮਾਂ ਆ ਬੀਜੇਪੀ ਨੂੰ, ਕਾਂਗਰਸ ਨੂੰ ਵੋਟ ਦਿੱਤੀ ਆ। ਦੇਸ਼ ਵਿੱਚ ਵੀ 47 ਤੋਂ ਲੈ ਕੇ 2014 ਦੇ ਤੱਕ ਕਾਂਗਰਸ ਸਰਕਾਰ ਰਹੀ ਆ। ਇਸ ਤਰ੍ਹਾਂ ਪੰਜਾਬ ਦੇ ਵਿੱਚ ਬਦਲ ਬਦਲ ਕੇ ਆਉਂਦੀ ਰਹੀ। ਪੰਜਾਬ ਦੇ ਵਿੱਚ ਕਦੀ ਕਾਂਗਰਸ ਆ ਜਾਂਦੀ ਸੀ, ਕਦੀ ਅਕਾਲੀ ਬੀਜੇਪੀ ਆ ਜਾਂਦੇ ਸੀਗੇ, ਔਰ ਦੋਨਾਂ ਦੀ ਇੱਕ ਟਰੈਕ ਤੇ ਜਿਹੜੀ ਨੀਤੀ ਸੀ। ਔਰ ਜਲੰਧਰ ਦੇ ਵਿੱਚ ਵੀ ਲਗਾਤਾਰ ਐਮਪੀ ਰਹੇ। ਔਰ ਮੈਂ ਇਹ ਕਹਿਣਾ ਚਾਹੁੰਦਾ, ਕਈ ਵਾਰ ਆਪਣੇ ਬੰਦੇ ਸੋਚਦੇ ਵੀ ਆਹ ਬੰਦਾ ਠੀਕ ਆ, ਵੀ ਜਿਸ ਤਰ੍ਹਾਂ ਐਮਪੀ ਬਣਾਉਂਦੇ ਰਹੇ, ਪਰ ਜਦ ਉਹ ਜਿਸ ਪਾਰਟੀ ਤੋਂ ਐਮਪੀ ਬਣਦੇ ਆ, ਉਹ ਪਾਰਟੀਆਂ ਹੀ ਕੁਛ ਨਹੀਂ ਕਰਨੀਆਂ ਚਾਹੁੰਦੀਆਂ ਲੋਕਾਂ ਦੇ ਲਈ ਜਾਂ ਲੋਕਾਂ ਦੇ ਖਿਲਾਫ ਕੰਮ ਕਰਨੀਆਂ ਚਾਹੁੰਦੀਆਂ, ਤਾਂ ਉਹ ਐਮਪੀ ਵੀ ਜਿਤਾ ਲੈਣਗੇ ਤਾਂ ਵੀ ਲੋਕਾਂ ਨੂੰ ਕੁਛ ਫਾਇਦਾ ਨਹੀਂ ਹੋਣਾ, ਜਿਸ ਤਰ੍ਹਾਂ ਕਾਂਗਰਸ ਦੇ ਮਸਲੇ ਵਿੱਚ ਹੋਇਆ। ਤੁਸੀਂ ਦੇਖੋ ਵੀ ਜਿਹੜਾ ਕਾਂਗਰਸ ਦਾ ਸਾਰਾ ਰਾਜ ਆ, ਉਹਨਾਂ ਨੇ ਉਹ ਚੀਜ਼ਾਂ ਮਹਿੰਗੀਆਂ ਕੀਤੀਆਂ ਜਿਹੜੀਆਂ ਲੋਕਾਂ ਲਈ ਬਹੁਤ ਜ਼ਰੂਰੀ ਸੀ। ਵੀ ਜਿਸ ਤਰ੍ਹਾਂ ਸਿਹਤ ਆ, ਵੀ ਸਿਹਤ ਸਾਰਾ ਅਸੀਂ ਦੇਖਦੇ ਹਾਂ ਸਾਰਾ ਪ੍ਰਾਈਵੇਟ ਵੱਲ ਜਾ ਰਿਹਾ ਆ ਤੇ ਸਾਰਾ ਮਹਿੰਗਾ ਆ। ਮਤਲਬ ਇਹ ਉਸ ਤਰ੍ਹਾਂ ਹੀ ਆ ਜਦੋਂ ਕਿਸੇ ਬੰਦੇ ਨੂੰ ਲੋੜ ਹੁੰਦੀ ਆ ਕਿਸੇ ਵੀ ਚੀਜ਼ ਦੀ, ਮੰਨ ਲਓ ਕੋਈ ਬੰਦਾ ਕਿਸੇ ਪ੍ਰਾਈਵੇਟ ਬੰਦੇ ਤੋਂ ਵਿਆਜ ਲੈਣ ਜਾਂਦਾ ਤੇ ਬੰਦੇ ਨੂੰ ਲੱਗਦਾ ਵੀ ਹੁਣ ਇਹਨੂੰ ਬਹੁਤ ਪੈਸਿਆਂ ਦੀ ਲੋੜ ਆ, ਤੇ ਉਹ ਵੱਧ ਵਿਆਜ ਲਾ ਲੈਂਦਾ ਹੈਗਾ ਤੇ ਉਹ ਮੌਕੇ ਤੇ ਉਸ ਬੰਦੇ ਦਾ ਸ਼ੋਸ਼ਣ ਹੋ ਜਾਂਦਾ। ਇਸ ਤਰ੍ਹਾਂ ਹੀ ਇਸ ਨੀਤੀ ਤੇ ਜਿਹੜੀ ਪਹਿਲਾਂ, ਮਤਲਬ ਪਹਿਲਾਂ ਕਾਂਗਰਸ ਚੱਲੀ ਆ ਵੀ ਜਿਹੜੀ ਚੀਜ਼ ਬੰਦੇ ਨੂੰ ਬਹੁਤ ਜ਼ਰੂਰੀ ਆ, ਮਤਲਬ ਜਿੱਦਾਂ ਘਰ ਦੇ ਵਿੱਚ ਬੰਦਾ ਬਿਮਾਰ ਹੋ ਜਾਂਦਾ, ਘਰ ਦੇ ਵਿੱਚ ਬੰਦਾ ਬਿਮਾਰ ਹੋ ਜਾਂਦਾ ਤੇ ਹਰੇਕ ਫੈਮਿਲੀ ਨੇ ਉਹਨੂੰ ਠੀਕ ਕਰਾਉਣਾ ਹੁੰਦਾ, ਉਸ ਤੋਂ ਇਲਾਵਾ ਉਹਦਾ ਕੋਈ ਹੱਲ ਨਹੀਂ ਹੁੰਦਾ। ਤੇ ਕਾਂਗਰਸ ਨੇ ਸਰਕਾਰੀ ਹਸਪਤਾਲਾਂ ਦੇ ਰਸਤੇ ਬੰਦ ਕੀਤੇ ਤੇ ਲੋਕਾਂ ਨੂੰ ਸਿਰਫ ਲੋਕਾਂ ਦੇ ਕੋਲ ਇੱਕ ਪ੍ਰਾਈਵੇਟ ਰਸਤਾ ਰੱਖਿਆ, ਜਿੱਥੇ ਉਹ ਔਰ ਜਿਹੜਾ ਰੇਟ ਆ ਉਹ ਬਹੁਤ ਜ਼ਿਆਦਾ ਰੱਖਿਆ ਤੇ ਜਿੱਥੇ ਉਹ ਆਪਣੇ ਪੈਸੇ ਉਹਨਾਂ ਨੂੰ ਵੱਧ ਦੇਣੇ ਪੈਣ। ਤੇ ਇਸ ਤਰ੍ਹਾਂ ਮੰਨ ਲਓ ਜਿਹੜਾ ਕਾਂਗਰਸ ਆ, ਕਾਂਗਰਸ ਨੇ ਜਿਹੜਾ ਢਾਂਚਾ ਖੜ੍ਹਾ ਕੀਤਾ ਵੀ ਉਹ ਲੋਕਾਂ ਦੇ ਵੱਧ ਪੈਸੇ ਲਵਾਉਣ ਵਾਲਾ ਸੀ। ਮਤਲਬ ਤੁਸੀਂ ਦੇਖੋ, ਇੱਕ ਪਾਸੇ ਉਹ ਕਹਿ ਰਹੇ ਆ ਵੀ ਅਸੀਂ ਤਾਂ ਆਮ ਲੋਕਾਂ ਦੇ, ਦਲਿਤਾਂ, ਗਰੀਬਾਂ ਦੀ ਹਮਾਇਤੀ ਪਾਰਟੀ ਆ, ਪਰ ਤੁਸੀਂ ਇੱਕ ਦੇਖੋ ਵੀ ਉਹਨੇ ਉਹ ਜਦੋਂ ਉਹਦੀ ਸਰਕਾਰ ਆਈ ਆ, ਚਾਹੇ ਸਟੇਟ 'ਚ ਆਈ ਆ, ਚਾਹੇ ਸੈਂਟਰ 'ਚ ਆਈ ਆ, ਚਾਹੇ ਉਹਦੇ ਐਮਪੀ ਜਲੰਧਰ 'ਚ ਰਹੇ ਆ, ਉਹਨਾਂ ਨੇ ਉਹ ਚੀਜ਼ ਵੱਧ ਮਹਿੰਗੀ ਕੀਤੀ ਜਿਹੜੀ ਉਹਨਾਂ ਨੂੰ ਪਤਾ ਵੀ ਇਹਦੇ ਬਗੈਰ ਬੰਦਾ ਨਹੀਂ ਰਹਿ ਸਕਦਾ, ਉਹ ਸੀ ਸਿੱਖਿਆ ਤੇ ਸਿਹਤ। ਮਤਲਬ ਅਸੀਂ ਜਿਹੜਾ 17 ਤੋਂ 22 ਦਾ ਜਿਹੜਾ ਸਾਰਾ ਕਾਂਗਰਸ ਦਾ ਤੁਸੀਂ ਰਾਜ ਦੇਖੋ, ਉਹਦੇ ਵਿੱਚ ਜਿਹਦੇ 'ਚ ਕਾਂਗਰਸ ਦੇ ਮੌਜੂਦਾ ਕੈਂਡੀਡੇਟ ਚਰਨਜੀਤ ਸਿੰਘ ਚੰਨੀ, ਉਹ ਕੈਬਨਿਟ ਮੰਤਰੀ ਵੀ ਰਹੇ ਆ। ਉਸ ਸਰਕਾਰ ਦੇ ਦੌਰਾਨ ਬਈ ਜਿਹੜਾ ਲੋਕਾਂ ਨੂੰ ਹੌਲੀ ਹੌਲੀ ਸਰਕਾਰੀ ਹਸਪਤਾਲ ਚੋਂ ਪੈਸਾ ਘਟਾ ਕੇ ਉਹਨਾਂ ਨੂੰ ਹੌਲੀ ਹੌਲੀ ਉੱਥੇ ਸਿਹਤ ਸੇਵਾਵਾਂ 'ਚ ਕਟੌਤੀ ਕਰਕੇ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਵੱਲ ਤੋਰਿਆ ਗਿਆ। ਔਰ ਜਦੋਂ ਲੋਕਾਂ ਨੂੰ ਇਹਦੇ ਲਈ ਉਹਨਾਂ ਨੇ ਕਿਹਾ ਵੀ ਕਾਂਗਰਸ ਨੇ ਵੀ ਉਹਨਾਂ ਨੂੰ ਪਤਾ ਸੀ ਵੀ ਹੌਲੀ ਹੌਲੀ ਅਸੀਂ ਸਰਕਾਰੀ ਹਸਪਤਾਲ ਕਰਨੇ ਆ, ਖਤਮ ਕਰਨੇ ਆ ਜਾਂ ਘਟਾਉਣੇ ਆ, ਤੇ ਜਿਹੜਾ ਤਾਂ ਔਰ ਲੋਕਾਂ ਨੂੰ ਸਿਰਫ ਉਸ ਰਸਤੇ ਵੱਲ ਤੋਰਨਾ ਜਿਹਦੇ ਵਿੱਚ ਉਹਨਾਂ ਦੀ ਸਾਰੀ ਕਮਾਈ ਲੁੱਟੀ ਜਾ ਸਕੇ ਤੇ ਉਹ ਪੈਰਾਂ ਤੇ ਨਾ ਖੜੇ ਹੋ ਸਕਣ। ਮਤਲਬ ਉਹਨਾਂ ਦੀ ਕਮਾਈ ਲੁੱਟਣ ਦਾ ਇੱਕ ਯੋਜਨਾਬੱਧ ਤਰੀਕੇ ਨਾਲ ਜਿਹੜੀ ਨੀਤੀਆਂ ਤਿਆਰ ਕੀਤੀਆਂ ਗਈਆਂ। ਸਰਕਾਰੀ ਹੌਲੀ ਹੌਲੀ ਇਲਾਜ ਬੰਦ ਕੀਤਾ ਗਿਆ ਤੇ ਜਦੋਂ ਪਿਛਲੀ ਸਰਕਾਰ ਸੀ ਕਾਂਗਰਸ ਦੀ ਤੇ ਉਹਨਾਂ ਨੇ 5-5 ਲੱਖ ਦੇ ਹੈਲਥ ਕਾਰਡ ਬਣਾ ਕੇ ਦਿੱਤੇ ਤੇ ਲੋਕਾਂ ਨੂੰ ਲੱਗਾ ਵੀ ਇਹ ਤਾਂ ਬਹੁਤ ਵਧੀਆ ਹੈਗਾ ਵੀ ਸਾਡਾ ਪ੍ਰਾਈਵੇਟ 'ਚ ਇਲਾਜ ਹੋਣਾ ਸ਼ੁਰੂ ਹੋਊਗਾ। ਅਸੀਂ ਉਦੋਂ ਵੀ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਵੀ ਤੁਸੀਂ ਹੈਲਥ ਕਾਰਡ ਤੇ ਨਾ ਜ਼ੋਰ ਦਿਓ ਵੀ ਇਹ ਤਾਂ ਜਿੱਦਣ ਨਹੀਂ ਚੱਲਿਆ ਉੱਧਰੋਂ ਸਰਕਾਰੀ ਬੰਦ ਹੋ ਜਾਣਾ ਤੇ ਪ੍ਰਾਈਵੇਟ ਤੁਹਾਡੇ ਕੋਲ ਇਲਾਜ ਨਹੀਂ ਕਰਾ ਹੋਣਾ ਤੇ ਤੁਹਾਡੇ ਬੰਦੇ ਜਾਂਦੇ ਲੱਗਣੇ। ਤੇ ਪਰ ਲੋਕ ਨਹੀਂ ਮੰਨੇ। ਲੋਕਾਂ ਨੂੰ ਲੱਗਾ ਵੀ ਇਹੀ ਲੋਕੀ ਕਾਂਗਰਸ ਨਾਲ ਜੁੜੇ ਰਹੇ ਵੀ ਇਹ ਤਾਂ ਪਾਰਟੀ ਬਹੁਤ ਵਧੀਆ ਆ, ਵੀ ਸਾਨੂੰ ਪ੍ਰਾਈਵੇਟ 5 ਲੱਖ ਦਾ ਜਿਹੜਾ ਹੈਲਥ ਕਾਰਡ ਬਣਾ ਕੇ ਦਿੰਦੀ, ਜਿਹਦੇ ਰਾਹੀਂ ਅਸੀਂ ਪ੍ਰਾਈਵੇਟ ਦੇ ਵਿੱਚ ਇਲਾਜ ਕਰਾ ਸਕਦੇ ਹਾਂ। ਔਰ ਉਹ 2 ਕੁ ਸਾਲ ਚੱਲਿਆ, ਬਾਅਦ ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਵੀ ਇੱਕੋ ਹੀ, ਇਹ ਕਾਂਗਰਸ ਆ ਜਾਂ ਆਪ ਆ ਜਾਂ ਵੀ ਇੱਕ ਦੂਜੇ ਦੀਆਂ ਪੂਰਕ ਪਾਰਟੀਆਂ ਆ, ਤੇ ਉਹਨਾਂ ਨੇ ਆਉਂਦੇ ਹੀ ਉਹ ਵੀ ਬੰਦ ਕਰਤਾ ਵੀ ਸਾਰੀ ਜਿਹੜੀ ਲੋਕਾਂ ਦੇ ਸਿਹਤ ਤੇ ਕੋਈ ਵੀ ਜਿਹੜਾ ਪੈਸਾ ਲੱਗਣ ਦੇ ਵਿੱਚ ਇਹਨਾਂ ਨੇ ਕਟੌਤੀ ਕਰਤੀ ਤੇ ਲੋਕ ਜਿਹੜੇ ਆ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਲਈ ਤੇ ਸਿਰ ਨਿਰਭਰ ਰਹਿ ਗਏ। ਔਰ ਜਦੋਂ ਉਹਨਾਂ ਦਾ ਬੰਦਾ ਬਿਮਾਰ ਹੁੰਦਾ, ਮਤਲਬ ਸਥਿਤੀ ਦੇਖੋ ਜਿਨ੍ਹਾਂ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ, ਜਦੋਂ ਬੰਦਾ ਬਿਮਾਰ ਹੁੰਦਾ ਤੇ ਉਹਨੂੰ ਪਤਾ ਹੁੰਦਾ ਵੀ ਸਰਕਾਰੀ ਹਸਪਤਾਲ ਸਾਡੇ ਲਈ ਕੁਝ ਨਹੀਂ ਤੇ ਪ੍ਰਾਈਵੇਟ ਵਿੱਚ ਲਿਜਾਣ ਦੀ ਉਹਦੀ ਹਿੰਮਤ ਨਹੀਂ ਹੁੰਦੀ। ਪਰ ਕਿਉਂਕਿ ਬੰਦੇ ਨੂੰ ਠੀਕ ਕਰਾਉਣਾ ਹੁੰਦਾ, ਬੰਦੇ ਨੂੰ ਬਚਾਉਣਾ ਹੁੰਦਾ, ਤੇ ਉਹ ਜਿਹੜਾ ਪ੍ਰਾਈਵੇਟ ਇਲਾਜ ਸਿਸਟਮ ਹੈ ਇੱਥੇ, ਉਹ ਉਹਦੀ ਹੈਸੀਅਤ ਤੋਂ ਜਿਹੜੇ ਆਮ ਲੋਕ ਆ, ਮਜ਼ਦੂਰ ਆ, ਦਲਿਤ ਆ, ਬੈਕਵਰਡ ਆ, ਵੀ ਉਹਦਿਆਂ ਦੀ ਹੈਸੀਅਤ ਤੋਂ ਕਿਤੇ 1000 ਗੁਣਾ ਮਹਿੰਗਾ ਸਿਸਟਮ ਹੈਗਾ। ਤੇ ਤੁਸੀਂ ਦੇਖੋ ਵੀ ਜਿਨ੍ਹਾਂ ਪਾਰਟੀਆਂ ਨੂੰ ਇਹਨਾਂ ਨੇ ਵੋਟ ਪਾਈ, ਜਿਨ੍ਹਾਂ ਦੇ ਨੁਮਾਇੰਦੇ ਬਾਰ-ਬਾਰ ਚੁਣੇ, ਉਹਨਾਂ ਨੇ ਉਹਨਾਂ ਦੀ ਪਹੁੰਚ ਤੋਂ ਕਿਤੇ ਦੂਰ ਵਾਲਾ ਜਿਹੜਾ ਸਿਸਟਮ ਹੈਲਥ ਦਾ ਤਿਆਰ ਕੀਤਾ। ਤੇ ਜਦੋਂ ਉਹਨਾਂ ਨੂੰ ਕੋਈ ਬੰਦਾ ਬਿਮਾਰ ਹੁੰਦਾ ਤੇ ਉਹ ਸਾਰੀ ਜਿੰਨੀ ਉਹਨਾਂ ਦੀ ਪੂੰਜੀ ਹੁੰਦੀ ਆ, ਜਿੰਨੀ ਉਹਨਾਂ ਨੇ ਕਮਾਈ ਕੀਤੀ ਹੁੰਦੀ ਆ, ਅਰਬ 'ਚ ਰਹਿ ਕੇ ਕੀਤੀ ਆ ਜਾਂ ਹੋਰ ਬਾਹਰ ਰਹਿ ਕੇ ਕੀਤੀ ਆ ਜਾਂ ਇੱਥੇ ਰਹਿ ਕੇ ਕੀਤੀ ਹੁੰਦੀ, ਉਹ 1 ਮਿੰਟ ਵਿੱਚ ਇਹਨਾਂ ਦੇ ਬਣਾਏ ਪ੍ਰਾਈਵੇਟ ਸਿਸਟਮ ਕਰਕੇ 1 ਮਿੰਟ ਦੇ ਵਿੱਚ ਬੰਦੇ ਦੀ ਜਾਂਦੀ ਲੱਗਦੀ ਆ। ਤੇ ਤੁਸੀਂ ਦੇਖੋ ਵੀ ਇਹਨਾਂ ਪਾਰਟੀਆਂ ਨੇ ਕੀਤਾ ਕੀ, ਵੀ ਇਦਾਂ ਦਾ ਲੋਕਾਂ ਦੀ ਲੁੱਟ ਦਾ, ਲੋਕਾਂ ਦੇ ਉਜਾੜੇ ਦਾ ਸਿਸਟਮ ਤਿਆਰ ਕਰ ਲਿਆ ਵੀ ਲੋਕੀ ਜਿੰਨੇ ਮਰਜ਼ੀ ਮਿਹਨਤ ਕਰੀ ਜਾਣ, ਜਿੰਨੇ ਮਰਜ਼ੀ ਕੰਮ ਕਰੀ ਜਾਣ, ਚਾਹੇ ਉਹ ਅਰਬ 'ਚ ਹੀ ਤੁਰੇ ਰਹਿਣ, ਅਰਬ 'ਚ ਕੰਮ ਕਰੀ ਜਾਣ, ਪਰ ਉਹਨਾਂ ਦਾ ਜਿਹੜਾ ਸਾਰਾ ਪੈਸਾ ਉਦੋਂ ਦੂਜੇ ਪਾਸੇ ਚਲੇ ਜਾਣਾ ਜਦੋਂ ਬੰਦਾ ਬਿਮਾਰ ਹੋ ਜਾਊਗਾ। ਤੇ ਇਹੀ ਹੁਣ ਮੈਂ ਅੱਜ ਕਾਂਗਰਸ ਦੀ ਨੈਸ਼ਨਲ ਲੈਵਲ ਤੇ ਐਡ ਦੇਖ ਰਿਹਾ ਸੀ ਵੀ ਉਹ 'ਚ ਉਹਨਾਂ ਦੇ ਰਾਹੁਲ ਗਾਂਧੀ ਕਹਿ ਰਹੇ ਆ, ਉਹਨਾਂ ਦੀ ਪਾਰਟੀ ਦੀ ਐਡ ਆ ਵੀ ਜਦੋਂ ਸਾਡੀ ਸੈਂਟਰ ਸਰਕਾਰ ਬਣੂਗੀ ਤੇ ਅਸੀਂ 25 ਲੱਖ ਤੱਕ ਦਾ ਜਿਹੜਾ ਇਲਾਜ ਮੁਫਤ ਕਰਾਵਾਂਗੇ। ਮਤਲਬ ਤੁਸੀਂ ਦੇਖੋ ਵੀ ਉਹ ਇਹ ਨਹੀਂ ਕਹਿ ਰਹੇ ਵੀ ਅਸੀਂ ਸਰਕਾਰੀ ਹੈਲਥ ਸਿਸਟਮ ਠੀਕ ਕਰਾਂਗੇ, ਮਤਲਬ ਰੱਖਣਾ ਸਾਰਾ ਪ੍ਰਾਈਵੇਟ ਵਿੱਚ ਆ, ਰੱਖਣਾ ਸਾਰਾ ਲੋਕਾਂ ਨੂੰ ਮਹਿੰਗੇ ਇਲਾਜ ਦੇ ਹਵਾਲੇ ਆ, ਜਿਹਦੇ ਵਿੱਚ ਉਹਨਾਂ ਦੇ ਪੱਲੇ ਕੁਝ ਨਹੀਂ ਬਚਣਾ। ਔਰ ਲਗਾਤਾਰ ਇਹ ਰਿਪੋਰਟਾਂ ਛਪਦੀਆਂ ਰਹਿੰਦੀਆਂ ਵੀ ਜਿਹੜਾ ਇਹਨਾਂ ਨੇ ਮਹਿੰਗਾ ਇਲਾਜ ਕੀਤਾ ਵੀ ਉਹਦੇ ਕਰਕੇ ਜਿਹੜੇ ਲੋਕ ਲਗਾਤਾਰ ਗਰੀਬੀ ਰੇਖਾ ਦੇ ਥੱਲੇ, ਲਗਾਤਾਰ ਗਰੀਬ ਹੋ ਰਹੇ ਆ। ਮਤਲਬ ਬਈ ਇਦਾਂ ਦਾ ਸਿਸਟਮ ਬਣਾ ਦਿੱਤਾ ਵੀ ਜਿਹਦੇ ਤੇ ਵੀ ਜਿਹੜੀ ਚੀਜ਼ ਨਾਲ ਸਭ ਤੋਂ ਜ਼ਰੂਰੀ ਉਹ ਇੰਨੀ ਮਹਿੰਗੀ ਕਰ ਦਿੱਤੀ ਵੀ ਬੰਦਾ ਸਾਰਾ ਪੈਸਾ ਦੇ ਕੇ ਆਪਣਾ ਛੁੱਟਦਾ ਆ। ਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਔਰ ਜਿਹੜੇ ਇਹਨਾਂ ਦੇ ਉਮੀਦਵਾਰ ਆ, ਕੋਈ ਵੀ ਉਮੀਦਵਾਰ ਆ, ਚਾਹੇ ਪਿਛਲੇ ਆ ਚਾਹੇ ਮੌਜੂਦਾ, ਵੀ ਉਹਨਾਂ ਨੇ ਉਹੀ ਕੰਮ ਕਰਨਾ ਜੋ ਉਹਨਾਂ ਦੀ ਪਾਰਟੀ ਦੀ ਨੀਤੀ ਆ। ਵੀ ਪਾਰਟੀ ਦੀ ਨੀਤੀ ਕੀ ਆ ਵੀ ਸਰਕਾਰੀ ਮਦਦ ਕੋਈ ਨਹੀਂ ਆ, ਤੁਹਾਡੇ ਲਈ ਪ੍ਰਾਈਵੇਟ ਬਣਾਤਾ, ਤੇ ਉਹ ਕਿਉਂਕਿ ਉਹ ਸਾਨੂੰ ਸਭ ਤੋਂ ਵੱਧ ਸਾਡੀ ਲੋੜ ਆ ਹੈਲਥ ਦੀ, ਪਰ ਉਹਨਾਂ ਨੇ ਇਹ ਕੀਤਾ ਵੀ ਤੁਸੀਂ ਸਾਰਾ ਪੈਸਾ ਉੱਧਰ ਜਿਹੜਾ ਦੇ ਕੇ ਤੇ ਆਪਣੇ ਬੰਦੇ ਨੂੰ ਬਚਾਓ। ਤੇ ਆਪਣਾ ਸਾਡਾ ਜਲੰਧਰ ਆ, ਜਲੰਧਰ ਦੇ ਵਿੱਚ ਕੋਈ ਵੀ ਸਿਰ ਦੀ ਸੱਟ ਦਾ ਡਾਕਟਰ ਹੈ ਨਹੀਂ, ਸਰਕਾਰਾਂ 'ਚ ਕਿਤੇ ਵੀ ਹਾਰਟ ਦਾ ਕੋਈ ਡਾਕਟਰ ਨਹੀਂ ਹੈਗਾ, ਹਾਰਟ ਦਾ ਇਲਾਜ ਸਰਕਾਰੀ 'ਚ ਨਹੀਂ ਹੁੰਦਾ, ਕਿਡਨੀ ਦਾ ਕੋਈ ਪ੍ਰੋਬਲਮ ਆ ਜਾਵੇ ਉਹ ਸਰਕਾਰੀ 'ਚ ਨਹੀਂ ਹੁੰਦਾ, ਲੀਵਰ ਦੀ ਕੋਈ ਪ੍ਰੋਬਲਮ ਆ ਜਾਵੇ ਉਹ ਸਰਕਾਰੀ 'ਚ ਨਹੀਂ ਹੁੰਦਾ। ਵੀ ਲੋਕਾਂ ਦੇ ਲਈ ਜਦੋਂ ਲੋਕਾਂ ਨੂੰ ਇੱਕ ਘੇਰ ਕੇ ਉਹਨਾਂ ਨੂੰ ਲੁੱਟ ਵੱਲ, ਤੰਤਰ ਵੱਲ ਲਿਜਾਣਾ ਹੁੰਦਾ, ਤੇ ਹੌਲੀ ਹੌਲੀ ਇਹਨਾਂ ਨੇ ਸਰਕਾਰੀ ਇੰਸਟੀਟਿਊਸ਼ਨ ਨਿਬੇੜੇ ਆ ਤੇ ਲੋਕਾਂ ਨੂੰ ਸਿਰਫ ਪ੍ਰਾਈਵੇਟ ਦੇ ਜਿਹੜਾ ਬਸ ਪਾਇਆ, ਤੇ ਉਹਦੇ ਲਈ ਵੀ ਹੋਰ ਵੋਟ ਮੰਗੀ ਜਾ ਰਹੀ ਹੈ। ਜਿਹੜੀਆਂ ਹੁਣ ਜਿਹੜੀਆਂ ਵੋਟਾਂ ਮੰਗੀਆਂ ਜਾ ਰਹੀਆਂ, ਉਹ ਇਦਾਂ ਦੇ ਸਿਸਟਮ ਨੂੰ ਬਣਾਏ ਰੱਖਣ ਦੇ ਲਈ ਜਿਹੜੀ ਵੋਟ ਮੰਗੀ ਜਾ ਰਹੀ ਆ। ਇਸ ਕਰਕੇ ਮੈਂ ਸਾਰੇ ਸਾਥੀਆਂ ਨੇ ਇਹੀ ਗੱਲ ਕਰਨਾ ਚਾਹੁੰਦਾ ਵੀ ਉਹਨਾਂ ਨੂੰ ਸ਼ਾਇਦ ਕਈ ਵਾਰ ਪਤਾ ਨਹੀਂ ਹੁੰਦਾ ਵੀ ਇਹ ਜਿਹੜੀਆਂ ਪਾਰਟੀਆਂ, ਔਰ ਇਹੀ ਫਿਰ ਬੀਜੇਪੀ ਨੇ ਅੱਗੇ ਕੀਤਾ ਵੀ ਪ੍ਰਾਈਵੇਟ ਸਿਸਟਮ ਰੱਖਿਆ ਤੇ ਉਹਦੇ ਵਿੱਚ ਲਗਾਤਾਰ ਦਵਾਈਆਂ ਹੋਰ ਚੀਜ਼ਾਂ ਮਹਿੰਗੀਆਂ ਕੀਤੀਆਂ ਜਾ ਰਹੀਆਂ, ਤੇ ਜਿਨ੍ਹਾਂ ਲੋਕਾਂ ਕੋਲ ਪੈਸਾ ਨਹੀਂ ਹੈਗਾ ਉਹ ਬੇਇਲਾਜੇ ਮਾਰੇ ਜਾਂਦੇ। ਤੇ ਕਾਂਗਰਸ ਨੇ ਜਿਹੜੀ ਇਹ ਕਲੇਮ ਕਰਦੀ ਵੀ ਅਸੀਂ ਤਾਂ ਆਮ ਲੋਕਾਂ ਦੀ ਪਾਰਟੀ ਅੱਗੇ, ਝਾੜੂ ਵੀ ਇਹੀ ਕਲੇਮ ਕਰਦਾ, ਤੇ ਆਮ ਲੋਕਾਂ ਤੇ ਹੀ ਵੱਧ ਜਿਹੜਾ ਉਹਨਾਂ ਨੇ ਕੁਹਾੜਾ ਆਪਣਾ ਜਿਹੜਾ ਚਲਾਇਆ ਹੈਗਾ। ਤੇ ਇਸ ਕਰਕੇ ਆਪਾਂ ਨੂੰ ਇਹਨਾਂ ਗੱਲਾਂ ਬਾਰੇ ਜਾਗਰੂਕ ਹੋਣਾ ਚਾਹੀਦਾ। ਔਰ ਜਿਹੜੀਆਂ ਪਾਰਟੀਆਂ ਸਾਡੀ ਲੁੱਟ ਦਾ ਪ੍ਰਬੰਧ ਕਰਦੇ ਆ, ਵੀ ਬੰਦੇ ਦੀ ਸਥਿਤੀ ਦਾ ਨਜਾਇਜ਼ ਫਾਇਦਾ ਚੱਕ ਕੇ ਉਹਦੇ ਵੱਧ ਪੈਸੇ ਲਵਾਉਂਦੀਆਂ, ਵੀ ਉਹਨਾਂ ਨੂੰ ਬਿਲਕੁਲ ਆਪਾਂ ਨੂੰ ਨਕਾਰਨਾ ਚਾਹੀਦਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।